ਚੱਕ ਮਾਈਕ, ਕਰਦੇ ਗੱਲ, ਕਬੱਡੀ ਦਾ ਬਾਬ ਰੋਲਾ ਦੁਨੀਆ ਟਰਨੈਡੋ ਕਹਿੰਦੀ ਹੈ।
ਆਓ ਕਬੱਡੀ ਦਾ ਬਾਮ ਰੋਲਾ, ਦੁਨੀਆ ਦਾ ਸੁਪਰ ਹਿੱਟ ਖਿਡਾਰੀ ਕਬੱਡੀ ਪਾਉਣ ਲਈ ਵਧਿਆ ਹੋਇਆ ਮੇਰੇ ਮਿੱਤਰੋ। ਆਓ ਸਾਹਮਣੇ ਚਾਰ ਮੱਲ ਤਿਆਰ ਹੈ, ਫੱਕਰ ਝੰਡੇ ਵਾਲਾ ਸੋਨੀ ਤਿਆਰ ਹੈ, ਸ਼ੇਰਪੁਰ ਵਾਲਾ ਤਿਆਰ ਹੈ, ਨਾਲ ਮਾਝੇ ਵਾਲਾ ਮਝੈਲ ਜੱਟ ਲੱਗਾ ਹੋਇਆ। ਆਓ ਦੁਨੀਆ ਚੱਕੀ ਚੱਕੀ ਕਹਿੰਦੀ ਹੈ। ਆਓ ਤਗੜਾ ਮੁਕਾਬਲਾ, ਹੱਥ ਲਾ ਕੇ ਜਾਫੀ ਨੂੰ ਮੁੰਡਾ ਹਵਾ ਚ ਉੱਡਿਆ ਜਾਵੇ। ਆਹ ਦੋਦਾ ਦੋਦਾ ਹੁੰਦੀ ਹੈ, ਮੁੰਡਾ ਕੌਡੀ ਦਿਮਾਗ ਨਾ ਪਾਵੇ।
ਸਿੰਘ ਸਰਦਾਰ ਹੈ, ਸਿਰੇ ਦੀ ਖੇਡ ਖੇਡਦਾ ਹੈ। ਚੱਲ ਵੀ ਰੁਪਿੰਦਰ, ਪਾ ਵੀ ਕਬੱਡੀ। ਰੁਪਿੰਦਰ ਦੀ ਖਾਸੀਅਤ ਹੈ ਵੀ ਬੇਸ਼ੱਕ ਜੱਫੇ ਜਿੰਨੇ ਮਰਜ਼ੀ ਲੱਗ ਜਾਣ, ਪਰ ਕਬੱਡੀ ਪਾਉਣੋਂ ਨਹੀਂ ਰੁਕਣਾ, ਕਬੱਡੀ ਪਾਉਣੋਂ ਨਹੀਂ ਰੁਕਣਾ ਮੇਰੇ ਵੀਰੋ, ਇਹ ਵੱਡੀ ਗੱਲ ਹੁੰਦੀ ਹੈ।
ਇਹ ਵੱਡੀਆਂ ਵੱਡੀਆਂ ਗੱਲਾਂ ਨੇ ਮੇਰੇ ਮਿੱਤਰੋ। ਰੁਪਿੰਦਰ ਤੇ ਫੱਕਰ ਝੰਡੇ ਵਾਲਾ ਸੋਨੀ, ਹਟੋ ਹਟੋ ਪਰੇ ਨੂੰ ਮੇਰੇ ਮਿੱਤਰੋ। ਸਵਾਦ ਹਰੇਕ ਨੰਬਰ ਦਾ, ਹਰੇਕ ਜੱਫੇ ਦਾ ਦੋ ਦੋ ਹਜ਼ਾਰ ਰੁਪਇਆ ਕਹਿੰਦੇ ਦਰਬਾਰ ਵੱਲੋਂ ਬਖਸ਼ਿਆ ਜਾ ਰਿਹਾ। ਥੋੜਾ ਥੋੜਾ
ਦੋਦੇ ਵਾਲਾ ਬਾਈ ਫੇਰ ਆ ਗਿਆ।
ਆਓ ਦੋਦੇ ਵਾਲਾ ਕਹਿੰਦੇ ਫੇਰ ਆ ਗਿਆ, ਇਹ ਫੇਰ ਆਉਂਦਾ ਵੇਰ ਵੇਰ। ਆਓ ਸਾਹਮਣੇ ਇਕਹੱਤਰ ਹਜ਼ਾਰ ਬੈਸਟਾਂ ਨੂੰ ਦਿੱਤਾ ਜਾਣਾ, ਡੇਢ ਲੱਖ ਪਹਿਲੇ ਨੰਬਰ ਤੇ ਆਉਣ ਵਾਲੀ ਟੀਮ ਨੂੰ, ਤੇ ਕਹਿੰਦੇ ਸਵਾ ਲੱਖ ਕਾਕਾ ਜੈਲਦਾਰ ਜੀ ਦਰਬਾਰ ਦੇ ਮੁੱਖ ਸੇਵਾਦਾਰ। ਇਧਰ ਚੱਕੀ ਤੇ ਕਹਿੰਦੇ ਰੁਪਿੰਦਰ ਦੋਦੇ ਵਾਲਾ। ਇੱਕ ਬੰਨੇ ਕਿਤੇ ਧਰਤੀ ਹੈ ਚਾਲੀ ਮੁਕਤਿਆਂ ਦੀ ਮੁਕਤਸਰ, ਤੇ ਗੱਲਾਂ ਤਰਨ ਤਾਰਨ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ। ਏ ਸੀਤੇ ਵਾਲੀਆ ਕਹਿੰਦਾ ਇਕਹੱਤਰ ਹਜ਼ਾਰ ਦੇ ਲਿਫਾਫੇ ਤੇ ਆਪਾਂ ਨਾਂ ਲਿਖਵਾਉਣਾ ਏ, ਜਿਹੜਾ ਰੇਡਰ ਆਇਆ ਗਰਾਊਂਡ ਦੇ ਵਿੱਚ ਲੰਮਾ ਹੀ ਪਾਉਣਾ ਏ।
ਰਾਜਨ ਔਜਲੇ ਦਾ ਧੰਨਵਾਦ ਹੈ। ਆ ਗਿਆ ਰੁਪਿੰਦਰ ਮੇਰੇ ਵੀਰ।
ਆਓ ਰੁਪਿੰਦਰ ਦੋਦੇ ਵਾਲਾ ਫੇਰ ਆ ਗਿਆ। ਸੀਤੇ ਵਾਲੀਆ ਪਿੰਦੂ ਮੇਰੇ ਮਿੱਤਰੋ ਇਕਹੱਤਰ ਹਜ਼ਾਰ ਦੇ ਉੱਪਰ ਕਹਿੰਦੇ ਕਬਜ਼ਾ ਕਰਦਾ ਲੱਗਦਾ। ਇਧਰ ਰੁਪਿੰਦਰ ਦੀ ਪਾਈ ਹੋਈ ਰੇਡ ਹੈ, ਉਧਰ ਉਗੋਕੇ ਪਿੰਡ ਵਾਲਾ ਮੱਲ ਤਿਆਰ ਹੈ, ਨਾਲ ਕਹਿੰਦੇ ਮੁੰਡਾ ਸੰਗੋਜਲੇ ਵਾਲਾ ਜੋਧਾ, ਜੋਧਾ ਸੁਰਖਪੁਰੀਆ, ਯਾਦਾ ਸੁਰਖਪੁਰੀਆ, ਵੱਡੇ ਮੱਲ ਖੇਡ ਕਬੱਡੀ ਦੇ। ਇਧਰ ਕਹਿੰਦੇ ਹਾਣ ਪਰਮਾਨ ਦੇ ਮੱਲ ਭਿੜਦੇ ਆ, ਬੜੇ ਪਿਆਰੇ ਲੱਗਦੇ ਆ। ਨਕੋਦਰ ਦੀ ਧਰਤੀ ਹੈ, ਸਾਈਆਂ ਦੀ ਬੜੀ ਅਪਾਰ ਕਿਰਪਾ। ਉਧਰ ਮੱਲ ਵੱਖਰੇ ਵੱਖਰੇ ਕਹਿੰਦੇ ਨਜ਼ਾਰੇ ਅੱਜ ਇਸ ਧਰਤੀ ਤੇ ਦੇਖਣ ਨੂੰ ਮਿਲ।
ਪਿੰਦਾ ਸੱਜਣ ਵਾਲੀ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਨੇਕ ਮਾਲੂਪੁਰੀਆ ਵੀ ਪੁੱਜਾ ਹੋਇਆ ਹੈ, ਪੰਮਾ ਨਮਾਜੀਪੁਰੀਆ ਵੀ ਪੁੱਜਾ ਹੋਇਆ ਹੈ, ਸਾਰਿਆਂ ਦਾ ਸਤਿਕਾਰ ਹੈ। ਔਰ ਤਰੁਣ ਸਾਡਾ ਵੀਰ ਤੱਖਰ ਸਾਹਿਬ ਵੀ ਪੁੱਜੇ ਹੋਏ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਸਾਹਮਣੇ ਕਬੱਡੀ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ ਪਈ ਹੋਈ ਤੇ ਡਬਲ ਟੱਚ ਕਿ ਕੋਈ ਮੁੱਲ ਨਹੀਂ ਪੈਂਦਾ ਕਾਰਤੂਸ ਚੱਲੇ ਦਾ। ਖੇਡਾਂ ਵਿੱਚੋਂ ਖੇਡ ਕਬੱਡੀ ਜੱਫਾ ਕੱਲੇ।
ਪਰਮੰਨਿਆ ਖੇਡ ਕਬੱਡੀ ਦਾ ਸਟਾਰ ਸਾਹਮਣੇ ਕਿਤੇ ਕੈਨੇਡਾ ਧੁੰਮਾ, ਕਿਤੇ ਪੰਜਾਬ ਦੇ ਮੇਲਿਆਂ ਦੇ ਧੁੰਮਾ ਮੇਰੇ ਮਿੱਤਰੋ। ਹਰ ਮੈਦਾਨ ਦਾ ਕਹਿੰਦੇ ਸੁਪਰ ਹਿੱਟ ਖਿਡਾਰੀ ਖੇਡ ਮੈਦਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਜੋਧਾ ਸਿੰਘ ਔਜਲੇ ਵਾਲਾ, ਨਾਲ ਚੱਕੀ ਹੈ, ਨਾਲ ਕਹਿੰਦੇ ਸ਼ੇਰਪੁਰ ਦੋਨੇ ਵਾਲਾ, ਤੇ ਨਾਲ ਕਹਿੰਦੇ ਆਹ ਸਾਹਮਣੇ ਸੱਤੂ ਤੇ ਰੁਪਿੰਦਰ। ਆਓ ਕਮਾਲ ਹੁੰਦੀ ਹੋਈ ਮੇਰੇ ਮਿੱਤਰੋ, ਚੰਗੇ ਉਸਤਾਦ ਦਾ ਚੰਡਿਆ ਇਹ ਨੌਜਵਾਨ ਮੱਲ। ਉਧਰ ਹਾਫ ਸਮਾਂ
ਹਾਫ ਸਮਾਂ ਇਸ ਚੱਲਦੇ ਹੋਏ ਮੈਚ ਦਾ ਹੋ ਗਿਆ ਹੈ ਔਰ ਹਾਫ ਟਾਈਮ ਤੱਕ ਦਾ ਸਕੋਰ ਘੋੜੇ ਹੋਣਾ ਦੀ।
ਸੰਦੀਪ ਹੋਣਾ ਦੀ, ਰੁਪਿੰਦਰ ਹੋਣਾ ਦੀ, ਕਾਲੇ ਹੋਣਾ ਦੀ, ਵੀ ਕੋਈ ਕਸਰ ਨਾ ਰਹਿ ਜਾਵੇ ਇਸ ਸਾਲ। ਕੋਈ ਇਹ ਨਾ ਕਹਦੇ ਯਾਰ ਵੀ ਮੁੰਡੇ ਨੇ ਮਿਹਨਤ ਘੱਟ ਕੀਤੀ ਹੈ, ਐਨ ਸਿਰਾ ਕਰਵਾਉਣ ਵਾਲੀ ਗੱਲ ਕਰ ਦਿੱਤੀ ਹੈ। ਆਓ ਸਾਹਮਣੇ ਦੋਦੇ ਵਾਲਾ ਰੁਪਿੰਦਰ, ਕਬੱਡੀ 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 ਕਬੱਡੀ। ਤਾੜੀਆਂ ਮਾਰ ਦਿਓ ਜ਼ੋਰਦਾਰ ਇਸ ਖਿਡਾਰੀ ਦੇ ਲਈ। ਬਾਹਰ ਰੁਪਿੰਦਰ।
ਔਰ ਰੁਪਿੰਦਰ ਕਹਿੰਦੇ ਤਗੜਾ ਨੰਬਰ ਲੈ ਕੇ ਆਪਣੀ ਟੀਮ ਲਈ ਵਾਪਸ ਕਰਦਾ ਹੋਇਆ ਸੱਜਣ ਵਾਲੀਆ।
ਖੇਡ ਮੇਲੇ ਦਾ ਬੈਸਟ ਰੇਡਰ, ਤੇਰਾਂ ਕਬੱਡੀਆਂ ਪਾ ਕੇ ਦਸ ਨੰਬਰ ਰਹੇ ਨੇ। ਰੁਪਿੰਦਰ ਦੋਦੇ ਵਾਲਾ ਬੈਸਟ ਰੇਡਰ ਬਣਿਆ।